ਮਹਾਰਾਜ ਜਦੋਂ ਆਪ ਜੀ ਦੇ ਸਿੱਖ ਜਾਂਦੇ ਹਨ ਸੰਸਾਰ ਤੋਂ, ਕਿਉਂਕਿ ਗੁਰਮੁਖ ਪਿਆਰਿਓ ਕਰੋੜਾਂ ਵਿੱਚੋਂ ਕੋਈ ਇੱਕ ਜੇਬਾ ਹੁੰਦੀ ਜਿਹੜੀ ਨਾਮ ਜਪਦੀ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਰੋੜਾਂ ਚੋਂ ਇੱਕ ਜ਼ਬਾਨ ਹੁੰਦੀ ਜਿਹੜੀ ਆਖਦੀ ਸਤਨਾਮ ਸ੍ਰੀ ਵਾਹਿਗੁਰੂ। ਤੇ ਮੈਂ ਬੇਨਤੀ ਕਰਾਂ ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਗੱਲਾਂ ਕਰਿਆ ਕਰੋ। ਮੈਂ ਬੇਨਤੀ ਕੀਤੀ, ਸਤਿਗੁਰੂ ਮਹਾਰਾਜ ਜਦੋਂ ਤੁਹਾਡਾ ਕੋਈ ਸਿੱਖ ਬਾਣੀ ਪੜ੍ਹਨ ਵਾਲਾ, ਨਾਮ ਜਪਣ ਵਾਲਾ, ਕੀਰਤਨ ਵਿੱਚ ਸੁਰਤ ਰਲਾਉਣ ਵਾਲਾ ਇਸ ਸੰਸਾਰ ਤੋਂ ਜਾਂਦਾ, ਤੁਹਾਨੂੰ ਕੀ ਮਹਿਸੂਸ ਹੁੰਦਾ ਹੈ? ਕਿਉਂਕਿ ਭਾਈ ਗੁਰਦਾਸ ਜੀ ਆਖਦੇ ਦੁਨੀਆ ਨੂੰ ਨਹੀਂ, ਉਸ ਰੱਬ ਨੂੰ ਵੀ ਭੁੱਖ ਲੱਗਦੀ ਹੈ। ਕਾਹਦੀ ਲੱਗਦੀ ਹੈ ਭਾਈ? ਉਹ ਤੇ ਸਾਰਿਆਂ ਨੂੰ ਦਿੰਦਾ ਹੈ। ਸਿਰ ਸਿਰ ਰਿਜਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ। ਉੱਡਣ ਵਾਲਿਆਂ ਨੂੰ, ਬੈਠਿਆਂ ਨੂੰ, ਧਰਤੀ ਹੇਠਾਂ ਰਹਿਣ ਵਾਲਿਆਂ ਨੂੰ, ਸਭਨਾਂ ਨੂੰ ਰਿਜਕ ਦਿੰਦਾ ਹੈ, ਉਹਨੂੰ ਕਾਹਦੀ ਭੁੱਖ ਹੈ? ਆਖਦੇ ਗੋਬਿੰਦ ਭਾਉ ਭਗਤ ਦਾ ਭੁੱਖਾ। ਉਹ ਸਾਡੇ ਵੱਲ ਵੇਂਹਦਾ ਰਹਿੰਦਾ, ਕੋਈ ਸਿਫਤ ਦਾ ਬੋਲ ਕਹਿ ਮੈਨੂੰ ਭੁੱਖ ਲੱਗੀ ਹੈ। ਜਿਵੇਂ ਹੁਣੇ ਆਪ ਜੀ ਨੇ ਕੀਰਤਨ ਸਰਵਣ ਕੀਤਾ ਹੈ, ਬੜੇ ਇਲਾਹੀ ਬੋਲ ਸਤਿਗੁਰੂ ਮਹਾਰਾਜ ਦੇ ਆ ਰਹੇ ਨੇ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਕਹਿੰਦੇ ਮੈਨੂੰ ਭੁੱਖ ਲੱਗਦੀ ਹੈ, ਸਿਫਤ ਕੋਈ ਸਿੱਖ ਕਹੇ ਤੇ ਮੈਂ ਉਹਦੇ ਨੇੜੇ ਬਹਿ ਕੇ ਸੁਣਾਂ, ਭਲਾ ਸਾਡਾ ਹੋਣਾ ਹੈ। ਸਤਿਗੁਰੂ ਮਹਾਰਾਜ ਨੂੰ ਬੇਨਤੀ ਕੀਤੀ, ਪਾਤਸ਼ਾਹ ਜਦੋਂ ਕੋਈ ਸਿੱਖ ਬਾਣੀ ਪੜ੍ਹਨ ਵਾਲਾ, ਨਾਮ ਦੇ ਰਸ ਲੈਣ ਵਾਲਾ ਧਰਤੀ ਤੋਂ ਜਾਂਦਾ ਹੈ, ਬੇਸ਼ੱਕ ਉਹਨੇ ਤੁਹਾਡੀ ਬੁੱਕਲ ਵਿੱਚ ਆਉਣਾ ਹੈ, ਪਰ ਸਤਿਗੁਰੂ ਮਹਾਰਾਜ ਤੁਸੀਂ ਕੀ ਮਹਿਸੂਸ ਕਰਦੇ ਹੋ? ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਨੂੰ ਬੇਨਤੀ ਕੀਤੀ, ਪਾਤਸ਼ਾਹ ਸਿੱਖ ਜਾਂਦਾ, ਤੁਸੀਂ ਕੀ ਮਹਿਸੂਸ ਕਰਦੇ ਹੋ? ਪਾਤਸ਼ਾਹ ਕਹਿੰਦੇ ਮੈਨੂੰ ਘਾਟਾ ਪੈਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਸਾਹਿਬ ਕਹਿੰਦੇ ਮੈਨੂੰ ਘਾਟਾ ਪੈਂਦਾ। ਸਤਿਗੁਰੂ ਮਹਾਰਾਜ ਤੁਹਾਨੂੰ ਕਾਹਦਾ ਘਾਟਾ ਹੈ? ਗੁਰੂ ਸਾਹਿਬ ਧੰਨ ਗੁਰੂ ਰਾਮਦਾਸ ਪਾਤਸ਼ਾਹ ਬਚਨ ਕਰਦੇ ਨੇ, ਆਖਦੇ ਹੀਰਾ ਲਾਲ ਅਮੋਲਕ ਹੈ ਭਾਰੀ। ਮਹਾਰਾਜ ਕਹਿੰਦੇ ਮੈਨੂੰ ਘਾਟਾ ਤਾਂ ਪੈਂਦਾ, ਮੈਂ ਹੀਰੇ ਵੰਡਦਾ। ਆਖੋ ਸਤਨਾਮ ਸ੍ਰੀ, ਮੈਂ ਹੀਰੇ ਵੰਡਦਾ। ਗੁਰੂ ਰਾਮਦਾਸ ਪਾਤਸ਼ਾਹ ਚੌਥੇ ਨਾਨਕ ਪਾਤਸ਼ਾਹ ਕਹਿੰਦੇ ਮੈਂ ਹੀਰੇ ਵੰਡਦਾ ਤੇ ਹੀਰੇ ਵੰਡਣ ਵਾਲੇ ਨੂੰ ਕਾਹਦਾ ਘਾਟਾ ਹੈ? ਸਤਿਗੁਰੂ ਮਹਾਰਾਜ ਕਹਿੰਦੇ ਮੈਂ ਹੀਰੇ ਵੰਡਦਾ, ਅੱਗੇ ਲੈਣ ਵਾਲਾ ਕੋਈ ਨਹੀਂ। ਆਖੋ ਸਤਨਾਮ ਸ੍ਰੀ। ਹੀਰੇ ਵੰਡਦਾ, ਅੱਗੇ ਲੈਣ ਵਾਲਾ ਕੋਈ ਨਹੀਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਉੱਨੀ ਉੱਨੀ ਘੰਟੇ ਬੈਠ ਕੇ ਉਡੀਕਦੇ ਨੇ, ਸਿੱਖ ਆਵੇ ਹੀ ਨਾ, ਸਿੱਖ ਗੱਲ ਹੀ ਨਾ ਸੁਣੇ, ਸਿੱਖ ਬਚਨ ਹੀ ਨਾ ਮੰਨੇ, ਸਿੱਖ ਟੀਕਾ ਲਾ ਕੇ ਉਹ ਡਿੱਗਾ ਹੋਵੇ ਨਾਲੀ ਦੇ ਵਿੱਚ ਜਾ ਕੇ ਤੇ ਉਹਦੀਆਂ ਵੀਡੀਓ ਬਣਾ ਕੇ ਲੋਕ ਕਹਿਣ ਕਿ ਸਿੱਖ ਪੰਜਾਬ ਦੇ ਵਿੱਚ ਆਹ ਕੰਮ ਹੋ ਰਿਹਾ। ਸਤਿਗੁਰੂ ਮਹਾਰਾਜ ਆਖਦੇ ਮੈਂ ਹੀਰੇ ਵੰਡਦਾ ਤੇ ਹੀਰੇ ਲੈਣ ਵਾਲਾ ਕੋਈ ਨਹੀਂ, ਮੈਨੂੰ ਦੁੱਖ ਇਹ ਹੈ, ਅਮੋਲਕ ਹੈ ਭਾਰੀ ਵਿਣ ਗਾਹਕ ਮੀਕਾ ਕਾਖਾ। ਮਹਾਰਾਜ ਕਹਿੰਦੇ ਜਿਹੜੇ ਨਾਮ ਜਪਣ ਵਾਲੇ ਨੇ ਮੇਰੇ ਗਾਹਕ ਨੇ। ਆਖੋ ਸਤਨਾਮ ਸ੍ਰੀ। ਇਹ ਮੇਰੇ ਗਾਹਕ ਨੇ। ਜਿਹੜਾ ਸਤਨਾਮ ਵਾਹਿਗੁਰੂ ਕਰਦਾ ਨਾ ਚੌਂਕੜਾ ਮਾਰ ਕੇ, ਉਹ ਆਪਣੇ ਆਪ ਨੂੰ ਐਵੇਂ ਨਾ ਸਮਝਿਆ ਕਰੋ।
ਗੁਰਮੁਖ ਕਰਿਆਨੇ ਦੀ ਦੁਕਾਨ ਤੇ ਭੀੜ ਬੜੀ ਹੁੰਦੀ ਹੈ, ਸੇਲਾਂ ਤੇ ਭੀੜ ਬੜੀ ਹੁੰਦੀ, ਪਰ ਸੁਨਿਆਰੇ ਕੋਲ ਕੋਈ ਭੀੜ ਨਹੀਂ ਜੇ ਹੁੰਦੀ। ਪੈਸੇ ਉਹ ਸਾਰਿਆਂ ਨਾਲੋਂ ਜ਼ਿਆਦਾ ਵੱਟਦਾ, ਪਰ ਉਹਦੇ ਤੇ ਕੋਲ ਭੀੜ ਨਹੀਂ ਹੁੰਦੀ। ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਸਿੱਖ ਆਉਂਦਾ, ਭੀੜ ਉਹਨਾਂ ਦੀ ਵੀ ਨਹੀਂ ਹੁੰਦੀ। ਇਹ ਵੀ ਵਿਰਲੇ ਹੈਣ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਗੁਰੂ ਰਾਮਦਾਸ ਪਾਤਸ਼ਾਹ ਆਖਦੇ, ਹੀਰਾ ਲਾਲ ਅਮੋਲਕ ਹੈ ਭਾਰੀ, ਵਿਣ ਗਾਹਕ ਮੀਕਾ ਕਾਖਾ। ਜਿਹੜੇ ਮੇਰੇ ਕੋ ਹੀਰੇ ਨੇ ਬੜੇ ਮਹਿੰਗੇ ਨੇ, ਉਹ ਗਾਹਕਾਂ ਤੋਂ ਬਿਨਾਂ ਇਹ ਨਾਮ ਰੂਪ ਰੂਪੀ ਹੀਰਾ ਕੱਖਾਂ ਵਾਂਗੂ। ਜਦੋਂ ਨਾਮ ਜਪਣ ਵਾਲਾ ਹੀ ਨਹੀਂ ਕੋਈ, ਜਾਂ ਨਾਮ ਜਪਣ ਵਾਲੇ ਕਰੋੜਾਂ ਵਿੱਚੋਂ ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ, ਕਹਿੰਦੇ ਜਿਹੜੇ ਕਰੋੜਾਂ ਵਿੱਚੋਂ ਕੋਈ ਵਿਰਲੇ ਜਿਹੜੇ ਆਖਦੇ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਵਿਰਲੇ। ਗੁਰਮੁਖ ਪਿਆਰੇ ਵਿਣ ਗਾਹਕ ਮੀਕਾ ਕਾਖਾ, ਗੁਰੂ ਰਾਮਦਾਸ ਜੀ ਦਾ ਬਚਨ ਹੈ, ਆਪ ਜੀ ਪੜ੍ਹ ਲਿਓ। ਆਖਦੇ ਗਾਹ ਤੋਂ ਬਿਨਾਂ ਨਾਮ ਦਾ ਕੀ ਮੁੱਲ ਪਈ? ਨਾਮ ਤੇ ਉਦੋਂ ਆਪਣੀ ਸ਼ਕਤੀ ਵਿਖਾਉਂਦਾ ਜਦੋਂ ਉਹਨੂੰ ਸੰਬੰਧਿਤ ਰਸਨਾ ਮਿਲ ਜਾਂਦੀ ਹੈ। ਫਿਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਲਿਖਣਾ ਪੈ ਗਿਆ, ਪ੍ਰਭ ਜੀ ਬਸੇ ਸਾਧ ਕੀ ਰਸਨਾ। ਰਸਨਾ ਹੀ ਨਾ ਮਿਲੇ ਤੇ ਫਿਰ ਪ੍ਰਭੂ ਕਿਵੇਂ ਸ਼ਕਤੀ ਵਿਖਾਏਗਾ? ਸਤਿਗੁਰੂ ਮਹਾਰਾਜ ਆਖਦੇ, ਵਿਣ ਗਾਹਕ ਮੀਕਾ ਕਾਖਾ, ਰਤਨ ਗਾਹਕ ਗੁਰ ਸਾਧੂ ਦੇਖਿਓ। ਜਦੋਂ ਸੰਬੰਧਿਤ ਮਨੁੱਖ ਲੱਭ ਜਾਂਦਾ, ਹੁਣ ਫੌਜ 'ਚ ਲੋੜ ਹੋਵੇ ਦੀ ਤਕੜੇ ਦੀ, ਜਿਹੜਾ ਭੱਜ ਨੱਠ ਵਿੱਚ ਸਾਰੇ ਵਿੱਚ ਸਾਰੇ ਟੈਸਟ ਫਿਜ਼ੀਕਲ ਐਂਡ ਮੈਡੀਕਲ ਸਾਰਾ ਪਾਸ ਕੀਤਾ ਹੋਵੇ, ਉਹਦੇ ਵਿੱਚ ਕਿਸੇ ਹੈਂਡੀਕੈਪ ਨੂੰ ਕਹੀਏ ਜੀ ਇਹਨੂੰ ਕੰਮ ਕੋਈ ਨਹੀਂ ਮਿਲਦਾ, ਕਰੋ ਕਿਰਪਾ ਇਹਨੂੰ ਵੀ ਰੱਖ ਲਓ, ਕਹਿੰਦੇ ਇਹਦੇ ਕੋਲ ਕੀ ਕਰਾਉਣਾ, ਇਹਦੇ ਕੋਲੋਂ ਕੀ ਕਰਾਵਾਂਗੇ, ਨਾ ਹਥਿਆਰ ਚਲਾ ਸਕੇ, ਨਾ ਭੱਜੇ, ਨਾ ਨੱਠੇ, ਨਾ ਇਹਨੂੰ ਅੰਦਾਜ਼ਾ ਲੱਗੇ, ਨਾ ਆਪ ਬਚ ਕੇ ਸਾਈਡ ਤੇ ਹੋ ਸਕੇ। ਗੁਰਮੁਖ ਪਿਆਰੇ, ਇਸੇ ਤਰ੍ਹਾਂ ਨਾਮ ਜਪਣ ਵਾਲੇ ਦੇ ਉੱਤੇ ਵੀ ਸ਼ਰਤਾਂ ਲਾਗੂ ਹੁੰਦੀਆਂ ਨੇ। ਜਿਹੜਾ ਉਹਦੇ ਚੋਂ ਪਾਸ ਹੁੰਦਾ ਉਹਨੂੰ ਕਹਿੰਦੇ ਬੋਲ ਸਤਨਾਮ ਸ੍ਰੀ ਵਾਹਿਗੁਰੂ। ਹਾਰੀ ਸਾਰੇ ਨਾਮ ਵੀ ਨਹੀਂ ਦਿੰਦੇ ਪਾਤਸ਼ਾਹ। ਸਤਿਗੁਰੂ ਮਹਾਰਾਜ ਆਖਦੇ, ਰਤਨ ਗਾਹਕ ਗੁਰ ਸਾਧੂ ਦੇਖਿਓ ਤੋ ਰਤਨ ਬਿਕਾਨੋ ਲਾਖਾ। ਜਦੋਂ ਭਾਈ ਤਰਲੋਕ ਸਿੰਘ ਵਰਗਾ ਕੋਈ ਉੱਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਦਾ, ਮਹਾਰਾਜ ਆਖਦੇ ਹੁਣ ਇਸ ਨਾਮ ਦੇ ਇੱਕ ਅੱਖਰ ਦਾ ਮੁੱਲ ਲੱਖਾਂ ਕਰੋੜਾਂ 'ਚ ਹੋ ਗਿਆ। ਆਖੋ ਸਤਨਾਮ ਸ੍ਰੀ। ਜਦੋਂ ਨਾਮ ਜਪਣ ਵਾਲਾ ਮਿਲ ਜਾਂਦਾ, ਗੁਰੂ ਆਖਦਾ ਹੁਣ ਮੇਰੇ ਬੋਲਾਂ ਦਾ ਮੁੱਲ ਲੱਖਾਂ ਕਰੋੜਾਂ 'ਚ ਹੋ ਜਾਣਾ ਹੈ। ਨਹੀਂ ਤੇ ਰਾਤ ਦਿਨੇ ਬਾਣੀ ਚੱਲਦੀ ਰਵੇ ਕੀ ਮੁੱਲ ਹੈ? ਅੰਮ੍ਰਿਤ ਦੀ ਨਦੀ ਚੱਲਦੀ ਰਹੇ, ਜਦੋਂ ਛਕਣਾ ਹੀ ਨਹੀਂ ਅਸੀਂ ਕੀ ਮੁੱਲ ਹੈ ਉਹਦਾ? ਅੰਮ੍ਰਿਤ ਦਾ ਮੁੱਲ ਉਦੋਂ ਪੈਂਦਾ ਜਦੋਂ ਛਕਣ ਵਾਲਾ ਸਿਰ ਹਾਜ਼ਰ ਕਰੇ, ਮਹਾਰਾਜ ਮੇਰਾ ਸਿਰ ਵੱਢ ਲਓ, ਆ ਮੈਨੂੰ ਦਿਓ ਚਾਰ ਛੱਟੇ ਅੰਮ੍ਰਿਤ ਦੇ, ਮੈਂ ਤੁਹਾਡੇ ਅਰਪਣ ਹੋਣ ਨੂੰ ਤਿਆਰ ਹਾਂ। ਉਦੋਂ ਅੰਮ੍ਰਿਤ ਦਾ ਮੁੱਲ ਪੈਂਦਾ ਹੈ।
ਸਤਿਗੁਰੂ ਮਹਾਰਾਜ ਆਖਦੇ, ਤਉ ਰਤਨ ਬਿਕਾਨੋ ਲਾਖਾ, ਘਾਟਾ ਮੈਨੂੰ ਇਹ ਪੈਂਦਾ ਜੇ ਨਾਮ ਜਪਣ ਵਾਲਾ ਨਾ ਲੱਭੇ ਤੇ ਮੇਰੇ ਇਹਨਾਂ ਬੋਲਾਂ ਦਾ ਮੁੱਲ ਨਹੀਂ ਪੈਂਦਾ। ਫਿਰ ਤੇ ਦੁਨੀਆ ਕਹੇਗੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੋਲਦੇ ਨਹੀਂ, ਸਤਿਗੁਰੂ ਮਹਾਰਾਜ 'ਚ ਸ਼ਕਤੀ ਹੈ ਨਹੀਂ, ਪਾਤਸ਼ਾਹ ਦੀਆਂ ਬੇਅਦਬੀਆਂ ਹੋਣਗੀਆਂ, ਗਲੀ ਗਲੀ ਅੰਗ ਖਿਲਾਰ ਕੇ ਸੁੱਟ ਦਿੱਤੇ ਜਾਣਗੇ ਜਦੋਂ ਨਾਮ ਜਪਣ ਵਾਲਿਆਂ ਦੀ ਸ਼ਕਤੀ ਨਹੀਂ ਵੇਖਣੀ ਉਹਨਾਂ। ਜਦੋਂ ਆਪਾਂ ਮਿਹਨਤ ਹੀ ਨਹੀਂ ਕਰਨੀ ਫਿਰ ਇਸੇ ਪਾਸੇ ਫਿਰ ਇਹ ਬਚਨ ਗੁਰਮੁਖ ਪਿਆਰਿਓ ਹੌਲੇ ਲੱਗਦੇ ਨੇ, ਜਦੋਂ ਜਪਣ ਵਾਲਾ ਮਿਲਦਾ ਇਹ ਬਚਨ ਭਾਰੇ ਹੋ ਜਾਂਦੇ ਨੇ, ਬਹੁਤ ਜ਼ਿਆਦਾ ਭਾਰੇ ਹੋ ਜਾਂਦੇ ਹਨ।